ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਆਪਾਂ ਉਣਾਂਗੇ ਇੱਕ ਨਾਲਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨਾ ਆਪਾਂ ਭੁੱਲਦੇ ਜਾਂਦੇ ਹਾਂ ਤੇ ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਕਿਵੇਂ ਆਪਾਂ ਇਹ ਚੀਜ਼ਾਂ ਬਣਾਉਣੀਆਂ। ਤੇ ਆਪਾਂ ਨਾ ਇਹ ਦੋ ਕਲਰਾਂ ਦੀ ਉੱਨ ਲੈ ਲਈ ਹੈ, ਇੱਕ ਇਹ ਆ ਫਰੋਜੀ ਕਲਰ ਤੇ ਇਹ ਹੈਗਾ ਗ੍ਰੇ ਕਲਰ, ਗ੍ਰੇ ਜਿਹਾ ਕਲਰ ਹੈ। ਵੈਸੇ ਵੀਡੀਓ 'ਚ ਤੁਹਾਨੂੰ ਬਲੈਕ ਨਜ਼ਰ ਆਉਂਦਾ ਹੋਊਗਾ, ਇਹ ਵੈਸੇ ਗ੍ਰੇ ਕਲਰ ਹੈ। ਇਹਦੀ ਆਪਾਂ ਨਾ ਇਹਦਾ ਨਾਲਾ ਉਣਾਂਗੇ। ਜਦੋਂ ਨਾਲਾ ਤੁਸੀਂ ਉਣਨਾ, ਤੁਸੀਂ ਜਿੰਨੀ ਆਪਣੀ ਨਾਲੇ ਦੀ ਲੰਬਾਈ ਰੱਖਣੀ ਰੱਖ ਕੇ ਉਦੋਂ 12 ਇੰਚ ਵੱਧ ਰੱਖਣੀ ਹੈ ਤੁਸੀਂ, ਕਿਉਂਕਿ 12 ਇੰਚ ਵੱਧ ਰੱਖੀ ਦੀ, ਕਿਉਂਕਿ ਥੱਲੇ ਨਾ ਆਪਾਂ ਇੱਥੇ ਰੀੜਾਂ ਬੰਨ੍ਹਦੇ ਹਾਂ ਤੇ ਡਿਜ਼ਾਈਨ ਵੀ ਬਣਦਾ ਇੱਥੇ, ਡਿਜ਼ਾਈਨ ਜਿਹਾ ਬਣਾ ਕੇ ਤੁਸੀਂ ਵੇਖੇ ਹੋਣੇ ਆ ਦਾਜ 'ਚ ਜਿਹੜੇ ਨਾਲੇ ਹੁੰਦੇ ਆ। ਤੇ ਆਪਾਂ ਇਹ ਲੈ ਲਿਆ, ਇਹ ਦੋ ਕਲਰਾਂ ਦੀ ਉੱਨ ਲੈ ਲਈ ਤੇ ਆਪਾਂ ਜਿੰਨੀ ਲੰਬਾਈ ਲੈਣੀ ਨਾਲੇ ਦੀ ਤੁਸੀਂ ਲੈ ਕੇ ਤੇ ਉਦੋਂ ਥੋੜ੍ਹੀ ਜਿਹੀ ਵੱਧ 12 ਇੰਚ ਵੱਧ ਲੈਣੀ ਹੈ ਤੁਸੀਂ। ਤੇ ਇਹ ਤੁਹਾਨੂੰ ਮੈਂ ਛੋਟਾ ਜਿਹਾ ਇੱਕ ਉਣ ਕੇ ਵਿਖਾਵਾਂਗੀ। ਇਸ ਤਰੀਕੇ ਨਾਲ ਤੁਸੀਂ ਵੱਡਾ ਨਾਲਾ ਉਣ ਸਕਦੇ ਹੋ। ਇਹ ਛੋਟਾ ਜਿਹਾ ਉਣਾਂਗੇ ਆਪਾਂ ਨਾ, ਇਹਦੇ 6 ਵਾਰੀ ਇਹਨਾਂ ਨੂੰ ਆਪਾਂ ਐਵੇਂ 6 ਤੰਦ ਲੈਣੇ ਆ ਆਪਣੇ। ਵੇਖੋ ਜਿਵੇਂ 1 ਤੇ 2 ਹੋ ਗਏ, ਹੁਣ ਆਪਾਂ ਇਹਨੂੰ ਫਿਰ ਡਬਲ ਕਰ ਲਾਂਗੇ, 3 ਹੋ ਗਏ, 3 4 5 ਤੇ 6, 6 ਆਪਾਂ ਲੈ ਲਏ, 6 ਧਾਗੇ ਹੋ ਗਏ ਆਪਣੇ। ਇਹ ਆਪਣੇ ਹੋ ਗਏ 6 ਧਾਗੇ। ਹੁਣ ਆਪਾਂ ਜਿਹੜਾ ਆਹ ਵਾਲਾ ਕਲਰ ਇਹਦੇ ਵੀ 6 ਹੀ ਲੈਣੇ, ਇਹਦੇ ਹਿਸਾਬ ਨਾਲ ਆਪਾਂ ਇੰਨੇ ਨਾਪ ਦੇ ਇਸ ਦੇ ਨਾਲ ਮਿਣ ਕੇ ਲਵਾਂਗੇ ਆਪਾਂ ਇੰਨੇ ਇੰਨੇ ਲੰਬੇ ਜਿੰਨੇ ਇਹ ਲਏ ਆ ਗ੍ਰੇ। ਇਹ ਵੀ ਆਪਾਂ 2 3 4 5 ਤੇ 6। ਤੁਸੀਂ ਉੱਨ ਦੇ ਹਿਸਾਬ ਨਾਲ ਆਪਣੇ ਲੈਣੇ ਆ, ਤੰਦ ਵੱਧ ਵੀ ਲੈ ਸਕਦੇ ਹੋ, ਕਿਉਂਕਿ ਉੱਨ ਪਤਲੀ ਮੋਟੀ ਕਿਵੇਂ ਦੀ ਹੈ ਤੁਸੀਂ ਉਸੇ ਹਿਸਾਬ ਨਾਲ ਤੁਸੀਂ ਇਹ ਲੈਣੇ ਆ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇਕੱਠੇ ਕਰ ਲਾਂਗੇ। ਵੇਖੋ ਇਸ ਤਰ੍ਹਾਂ ਇਕੱਠੇ ਕਰਕੇ ਇੱਥੇ ਆਪਾਂ ਜੇ ਤਾਂ ਆਪਣਾ ਇਹ ਆਪਾਂ ਤੁਹਾਨੂੰ ਜਾਂਚ ਦੱਸਦੇ ਪਏ ਹਾਂ, ਇਹ ਆਪਾਂ ਛੋਟਾ ਜਿਹਾ ਉਣ ਲੱਗੇ ਆ ਨਾਲਾ। ਤੇ ਜੇ ਤੁਸੀਂ ਲੰਬਾ ਨਾਲਾ ਉਣ ਲੱਗੇ ਹੋ ਤਾਂ ਤੁਸੀਂ ਉਹਦੇ ਸੈਂਟਰ 'ਚ ਇੱਥੇ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਗੰਢ ਮਾਰ ਦੇਣੀ ਹੈ। ਇਸ ਤਰ੍ਹਾਂ ਕਰਕੇ ਸੈਂਟਰ 'ਚੋਂ ਗੰਢ ਮਾਰ ਕੇ ਸੈਂਟਰ 'ਚੋਂ ਸ਼ੁਰੂ ਕਰਨਾ ਨਾਲਾ ਉਣਨਾ। ਤੇ ਇੱਕ ਵਾਰੀ ਇਸ ਬੰਨੇ ਉਣ ਲੈਣਾ, ਫਿਰ ਦੂਸਰੀ ਵਾਲੇ ਬੰਨਿਓ ਇਸ ਤਰ੍ਹਾਂ ਖੋਲ੍ਹ ਕੇ ਫਿਰ ਦੂਸਰੇ ਬੰਨਿਓ ਉਣ ਲੈਣਾ, ਕਿਉਂਕਿ ਜੇ ਆਪਾਂ ਸ਼ੁਰੂ ਤੋਂ ਉਣਾਂਗੇ ਤੇ ਜਿਹੜੇ ਆਪਣੇ ਧਾਗੇ ਆ ਲੰਮੇ ਹੁੰਦੇ ਆ ਤੇ ਉਲਝ ਜਾਣਗੇ। ਇਸ ਕਰਕੇ ਤੁਸੀਂ ਸੈਂਟਰ 'ਚੋਂ ਹੀ ਲੰਮਾ ਨਾਲਾ ਸ਼ੁਰੂ ਕਰਨਾ। ਤੇ ਇਸ ਤਰ੍ਹਾਂ ਆਪਾਂ ਇੱਥੇ ਇੱਕ ਗੰਢ ਲਗਾ ਦਿੰਦੇ, ਜਾਂ ਤੁਸੀਂ ਰਬੜ ਵਗੈਰਾ ਕੋਈ ਹੈਗੀ ਤਾਂ ਰਬੜ ਵੀ ਪਾ ਸਕਦੇ ਹੋ।
ਦੇਖੋ, ਇਸ ਤਰ੍ਹਾਂ ਆਪਾਂ ਕਰ ਲੈਣਾ ਇਹਨਾਂ ਨੂੰ। ਤੇ ਹੁਣ ਜਿਹੜੇ ਕਲਰ ਹੈ ਆਪਣੇ ਦੋਵੇਂ ਅਲੱਗ-ਅਲੱਗ ਕਰ ਲੈਂਦੇ ਹਾਂ ਆਪਾਂ। ਇਸ ਤਰ੍ਹਾਂ ਕਰਕੇ ਕਲਰ ਅਲੱਗ ਕਰ ਲੈਂਦੇ ਹਾਂ ਤੇ ਇਹਨਾਂ ਨੂੰ ਵੀ ਆਪਾਂ ਇਹ 6 ਇਹਨੂੰ ਨੀਚੇ ਤੋਂ ਆਪਾਂ ਪਹਿਲਾਂ ਕਟਿੰਗ ਕਰ ਲਈਏ ਇਹਨਾਂ ਦੀ। ਇੱਥੋਂ ਕਟਿੰਗ ਕਰ ਦਿੰਦੇ ਆਪਾਂ ਤਾਂ ਜੋ ਧਾਗੇ ਜਿਹੜੇ ਖੁੱਲ੍ਹ ਜਾਣ ਆਪਣੇ। ਇਸ ਤਰ੍ਹਾਂ ਕਰਕੇ ਆਪਾਂ ਦੋਵੇਂ ਕਲਰਾਂ ਨੂੰ, ਇੱਕ ਕਲਰ ਇੱਧਰ ਹੋ ਗਿਆ, ਇੱਕ ਕਲਰ ਇਹ ਹੋ ਗਿਆ। ਇਹਨਾਂ ਦੇ ਆਪਾਂ ਤਿੰਨ ਤਿੰਨ 6 ਧਾਗੇ ਆਪਣੇ ਤੇ ਤਿੰਨ ਤਿੰਨ ਕਰ ਲੈਣੇ ਇੱਧਰ, ਤਿੰਨ ਹੀ ਇੱਧਰਲੇ ਕਰ ਲੈਣੇ ਆਪਾਂ। ਗ੍ਰੇ ਉੱਨ ਥੋੜ੍ਹੀ ਜਿਹੀ ਆਪਣੀ ਪਤਲੀ ਹੈ ਤੇ ਇਸ ਤਰ੍ਹਾਂ ਆਪਾਂ ਤਿੰਨ ਧਾਗੇ ਕਰ ਲੈਣੇ, ਤਿੰਨ ਤਿੰਨ, ਇਸ ਤਰੀਕੇ ਨਾਲ। ਹੁਣ ਤੁਹਾਨੂੰ ਜਾਂਚ ਦੱਸਦੇ ਹਾਂ ਉੱਨ ਦੀ ਆਪਾਂ ਨਾਲਾ। ਇਸ ਤਰੀਕੇ ਨਾਲ ਤੁਸੀਂ ਕੋਈ ਵੀ ਤਰ੍ਹਾਂ ਦਾ ਨਾਲਾ ਜਿਹੜੀ ਡੋਰੀ ਹੈ ਬਣਾ ਸਕਦੇ ਹੋ। ਦੇਖੋ, ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਰੱਖ ਦਿੰਨੇ ਵੇਟ। ਵੇਖੋ, ਹੁਣ ਆਪਾਂ ਹੁਣ ਤੁਹਾਨੂੰ ਉਣ ਕੇ ਵਿਖਾਉਣੇ ਆ ਨਾਲਾ ਕਿਵੇਂ ਉਣੀਦਾ। ਦੇਖੋ, ਆਪਾਂ ਜਿਹੜੇ ਫਰੋਜੀ ਕਲਰ ਦੇ ਉਹ ਇੱਧਰ ਹੀ ਹੋਣਾ ਚਾਹੀਦਾ, ਜਿਹੜਾ ਗ੍ਰੇ ਇਸ ਬੰਨੇ ਹੀ ਹੋਊਗਾ। ਇਹ ਫਰੋਜੀ ਮੇਰੇ ਸੱਜੇ ਬੰਨੇ ਆ, ਗ੍ਰੇ ਮੇਰੇ ਖੱਬੇ ਬੰਨੇ ਆ। ਇਹ ਦੋਵੇਂ ਕਲਰ ਇਸੇ ਬੰਨੇ ਹੀ ਰਹਿਣਗੇ, ਇੱਕ ਦੂਜੇ ਵਾਲੇ ਬੰਨੇ ਨਹੀਂ ਜਾਣਗੇ। ਇਸ ਗੱਲ ਦਾ ਧਿਆਨ ਰੱਖਣਾ। ਹੁਣ ਆਪਾਂ ਕੀ ਕਰਨਾ, ਆਹ ਵਾਲਾ ਚੁੱਕਣਾ ਤੰਦ ਇਹਦੇ ਥੱਲੋਂ ਤੇ ਗ੍ਰੇ ਦੇ ਥੱਲੋਂ ਕੱਢਣਾ। ਇਸ ਤਰ੍ਹਾਂ ਕੱਢਤਾ ਆਪਾਂ। ਫਿਰ ਆਪਾਂ ਇਹ ਵਾਲਾ ਜਿਹੜਾ ਫਰੋਜੀ ਤੰਦ ਲਗਾਏ ਆ ਆਪਾਂ, ਇਹਨੂੰ ਇੱਧਰ ਲੈ ਆਉਣਾ ਇਹਦੇ ਉੱਤੋਂ, ਗ੍ਰੇ ਦੇ ਉੱਪਰੋਂ, ਤੇ ਇਹਨੂੰ ਆਪਾਂ ਐ ਮਿਲਾ ਦੇਣਾ ਨਾਲ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਮਿਲਾ ਦੇਣਾ। ਇੱਕ ਬੰਨਿਓ ਸ਼ੁਰੂ ਕਰ ਲਓ, ਜਿੱਧਰੋਂ ਮਰਜ਼ੀ ਸ਼ੁਰੂ ਕਰ ਲਓ ਤੁਸੀਂ, ਇਸ ਤਰ੍ਹਾਂ ਕਰਕੇ। ਹੁਣ ਆਪਣਾ ਜਿਹੜਾ ਗ੍ਰੇ ਵਾਲਾ ਬੰਨਾ, ਇਹਨੂੰ ਵੀ ਆਪਾਂ ਇਸ ਤਰ੍ਹਾਂ ਗ੍ਰੇ ਨੂੰ ਇਹਦੇ ਥੱਲੋਂ ਲਿਆਉਣਾ, ਲੈਣ ਦਾ ਥੱਲੋਂ, ਤੇ ਇਹਨੂੰ ਆਪਾਂ ਜਿਹੜੇ ਗ੍ਰੇ ਨੂੰ ਇਹਦੇ ਉੱਤੋਂ ਦੀ ਫਰੋਜੀ ਦੇ ਟਪਾ ਕੇ ਉੱਪਰ ਇਸ ਤਰ੍ਹਾਂ ਲੈ ਜਾਣਾ, ਮਿਲਾ ਦੇਣਾ। ਨਾਲਾ ਬਣਨਾ ਸ਼ੁਰੂ ਹੋ ਜਾਣਾ ਆਪਣਾ ਇਸ ਤਰ੍ਹਾਂ ਕਰਕੇ। ਦੇਖੋ, ਫਰੋਜੀ ਆਪਣਾ ਫਰੋਜੀ ਵਾਲੇ ਬੰਨੇ ਰਹੂਗਾ, ਗ੍ਰੇ ਆਪਣਾ ਗ੍ਰੇ ਵਾਲੇ ਬੰਨੇ। ਬਸ ਆਪਾਂ ਉਣਨਾ ਉਸੇ ਤਰ੍ਹਾਂ ਹੀ ਹੈ ਜਿਵੇਂ ਆਪਾਂ ਤੁਹਾਨੂੰ ਦੱਸਦੇ ਪਏ। ਦੇਖੋ, ਇਹਨੂੰ ਥੱਲੋਂ ਦੀ ਕੱਢਣਾ ਆਪਾਂ ਤੇ ਇਹਨੂੰ ਫਿਰ ਆਪਾਂ ਇਹਦੇ ਉੱਤੋਂ ਦੀ ਲੈ ਜਾਣਾ ਕੱਢ ਕੇ ਇਸ ਤਰ੍ਹਾਂ। ਦੇਖੋ, ਤੇ ਇਹਦੇ ਨਾਲ ਮਿਲਾ ਦੇਣਾ ਆਪਾਂ ਬਿਲਕੁਲ ਨਾਲ, ਕੱਸ ਕੱਸ ਕੇ ਉਣਨਾ ਹੈ ਨਾਲਾ। ਦੇਖੋ, ਫਿਰ ਆਪਣਾ ਦੇਖੋ ਹੋ ਗਿਆ ਨਾ ਇਸ ਤਰ੍ਹਾਂ। ਹੁਣ ਆਪਣਾ ਇਧਰੋਂ ਗ੍ਰੇ ਵਾਲਾ ਬੰਨਾ, ਇਹਨੂੰ ਆਪਾਂ ਇੱਕ ਉਸ ਬੰਨਿਓ ਆਪਾਂ ਚੁੱਕਣਾ, ਇੱਕ ਉਸ ਬੰਨਿਓ। ਵੇਖੋ, ਦੋਵਾਂ ਦੇ ਥੱਲੋਂ ਟਪਾ ਕੇ ਤੇ ਇਹਨੂੰ ਆਪਾਂ ਇੱਥੋਂ ਉੱਤੋਂ ਦੀ ਟਪਾ ਦੇਣਾ ਹੈ। ਨਾਲਾ ਬਣਨਾ ਸ਼ੁਰੂ ਹੋ ਗਿਆ ਆਪਣਾ। ਥੋੜ੍ਹਾ ਜਿਹਾ ਨਾ ਵੇਟ 'ਚ ਰੱਖ ਲਓ, ਜਾਂ ਤੁਸੀਂ ਆਪਣੇ ਅੰਗੂਠੇ 'ਚ ਵੀ ਅੜਾ ਸਕਦੇ ਹੋ ਇਸ ਤਰੀਕੇ ਨਾਲ। ਦੇਖੋ, ਇਸ ਤਰ੍ਹਾਂ। ਹੁਣ ਆਪਣਾ ਫਰੋਜੀ, ਇਹਨੂੰ ਵੀ ਇਹਦੇ ਥੱਲੋਂ ਦੀ, ਇਹਦੇ ਥੱਲੋਂ ਦੀ, ਤੇ ਇਹਨੂੰ ਆਪਾਂ ਹੁਣ ਇਹ ਜਿਹੜਾ ਫਰੋਜੀ ਆਪਾਂ ਥੱਲੋਂ ਦੀ ਕੱਢਿਆ, ਇਹਨੂੰ ਇਹਦੇ ਗਰੇ ਦੇ ਉੱਪਰ ਦੀ। ਦੇਖੋ, ਬਸ ਆਪਣੇ ਜਿਹੜੇ ਉੱਨ ਦੇ ਦੋਵੇਂ ਬੰਨੇ ਉਸੇ ਬੰਨੇ ਹੀ ਹੋਣੇ ਚਾਹੀਦੇ ਆ ਆਪਣੇ। ਜੇ ਗਰੇ ਆ ਗਰੇ ਬੰਨੇ ਹੀ ਹੋਊਗਾ, ਫਰੋਜੀ ਫਰੋਜੀ ਬੰਨੇ ਹੀ ਹੋਊਗਾ, ਆਪਾਂ ਪਾਸੇ ਨਹੀਂ ਬਦਲਣੇ। ਬਸ ਆਪਾਂ ਇਹ ਹੀ ਹੈ ਆਪਣਾ, ਬਸ ਇਹਦੇ ਧਾਗਾ ਹੀ ਟਪਾਉਣਾ ਆਪਾਂ ਇਸ ਤਰ੍ਹਾਂ ਤਰੀਕੇ ਨਾਲ। ਦੇਖੋ, ਬਸ ਇਹ ਨਾਲਾ ਆਪੇ ਹੀ ਬਣਦਾ ਜਾਊਗਾ ਤੁਹਾਡਾ। ਦੇਖੋ, ਜੇ ਆਪਣਾ ਤੁਸੀਂ ਇਹ ਗਲਤ ਕਰਤਾ, ਕਲਰ ਤੁਸੀਂ ਸਾਈਡ 'ਤੇ ਕਰਤੇ, ਤੇ ਤੁਹਾਡਾ ਨਾਲੇ ਦਾ ਡਿਜ਼ਾਈਨ ਜਿਹੜਾ ਉਹ ਨਾ ਗਲਤ ਹੋ ਜਾਣਾ। ਇਸੇ ਕਰਕੇ ਆਪਾਂ ਇਸੇ ਤਰੀਕੇ ਨਾਲ ਹੀ ਆਪਾਂ ਰੱਖਣੇ ਆ ਧਾਗੇ। ਦੇਖੋ, ਇਸੇ ਤਰ੍ਹਾਂ ਹੀ ਆਪਣਾ ਜਿਹੜਾ ਨਾਲਾ ਨਾ ਸਾਰਾ ਬਣ ਜਾਣਾ ਇਸੇ ਤਰੀਕੇ ਨਾਲ। ਤੇ ਤੁਸੀਂ ਜੇ ਨਵੇਂ ਹੋ ਸਾਡੇ ਚੈਨਲ 'ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਦੇਖੋ, ਇਸੇ ਤਰ੍ਹਾਂ ਆਪਾਂ ਸਾਰਾ ਨਾਲਾ ਉਣ ਲੈਣਾ। ਹਾਂਜੀ, ਤੇ ਵੇਖੋ ਆਪਣਾ ਇੰਨਾ ਸਾਰਾ ਨਾਲਾ ਉਣਿਆ ਗਿਆ। ਇਸੇ ਤਰੀਕੇ ਨਾਲ ਤੁਸੀਂ ਨਾਲਾ ਉਣਨਾ। ਵੇਖੋ, ਜਿਹੜੇ ਗ੍ਰੇ ਆਪਣੇ ਗ੍ਰੇ ਪਾਸੇ ਸਾਈਡ, ਜਿਵੇਂ ਖੱਬੇ ਪਾਸੇ ਹੈ ਤੇ ਖੱਬੇ ਪਾਸੇ ਰਹਿਣਗੇ। ਜਿਹੜੇ ਇਹ ਕਲਰ ਦੋਵੇਂ, ਇਹ ਵਾਲਾ ਕਲਰ ਫਰੋਜੀ ਇਹ ਸੱਜੇ ਬੰਨੇ ਹੀ ਰਹੂਗਾ, ਇਹ ਵਾਲਾ ਗ੍ਰੇ ਖੱਬੇ ਬੰਨੇ ਹੀ ਰਹੂਗਾ। ਇੰਨਾ ਧਿਆਨ ਤੁਸੀਂ ਰੱਖਣਾ ਤੇ ਬਸ ਆਪਾਂ ਜਿਵੇਂ ਤੁਹਾਨੂੰ ਦੱਸਿਆ ਉਸੇ ਤਰੀਕੇ ਨਾਲ ਤੁਸੀਂ ਜਿਹੜਾ ਨਾ ਨਾਲਾ ਉਣੀ ਜਾਣਾ। ਵੇਖੋ, ਫਿਰ ਤੁਹਾਨੂੰ ਦੱਸ ਦਿੰਦੇ ਹਾਂ, ਆਪਾਂ ਟਪਾਉਣਾ ਥੱਲੋਂ ਦੀ ਇਹਨਾਂ ਦੇ, ਇੱਕ ਬੰਨੇ ਉਧਰੋਂ ਤੇ ਇੱਕ ਬੰਨੇ ਉਧਰੋਂ, ਬਸ ਇਸ ਤਰ੍ਹਾਂ ਕਰਕੇ ਟਪਾਈ ਜਾਣਾ ਤੇ ਐਵੇਂ ਕੱਸ ਕੇ ਉੱਪਰ ਨੂੰ ਆਪਾਂ ਫਿਰ ਆਪਾਂ ਧਾਗੇ ਜਿਵੇਂ ਹੈਗੇ ਉਵੇਂ ਰੱਖ ਦੇਣੇ ਇਸ ਤਰ੍ਹਾਂ। ਵੇਖੋ, ਕੁਛ ਨਹੀਂ ਕਰਨਾ, ਆਪਣੇ ਧਾਗੇ ਜਿਹੜੇ ਬੰਨੇ ਹੈਗੇ ਆਪਾਂ ਉਸੇ ਬੰਨੇ ਉਹਨਾਂ ਨੂੰ ਉਸੇ ਤਰ੍ਹਾਂ ਹੀ ਰੱਖਣਾ। ਵੇਖੋ, ਆਹ ਵੇਖੋ, ਆਹ ਧਾਗਾ ਇੱਥੇ ਆ ਨਾ, ਆਪਾਂ ਇੱਥੇ ਹੀ ਰਹਿਣ ਦੇਣਾ, ਇਹਨੂੰ ਇੱਧਰ ਨਹੀਂ ਖੜਨਾ, ਨਹੀਂ ਤੁਹਾਡਾ ਡਿਜ਼ਾਈਨ ਨਾ ਜਿਹੜਾ ਗਲਤ ਹੋ ਜਾਊਗਾ। ਇਸੇ ਤਰ੍ਹਾਂ ਆਪਾਂ ਉਣ ਲੈਣਾ ਸਾਰਾ ਨਾਲਾ। ਤੇ ਜੇ ਤੁਸੀਂ ਹੋਰ ਵੀ ਸਿੱਖਣਾ ਚਾਹੁੰਦੇ ਹੋ ਵੀਡੀਓ, ਜਿਵੇਂ ਨਾਲੇ ਹੋਰ ਵੀ ਆਪਣੇ ਸੀਖਾਂ ਵਾਲੇ ਵੀ ਆਪਾਂ ਉਣ ਲੈਂਦੇ, ਜੋ ਤੁਸੀਂ ਕਹੋਗੇ ਹੱਥ ਨਾਲ। ਇੱਕ ਹੋਰ ਨਾਲੇ ਚੌੜੇ ਹੁੰਦੇ, ਉਹ ਵੀ ਉਣ ਲੈਂਦੇ ਆਪਾਂ। ਜੇ ਤੁਸੀਂ ਉਹ ਕਹੋਗੇ ਤੇ ਆਪਾਂ ਉਹ ਵੀ ਤੁਹਾਨੂੰ ਉਣ ਕੇ ਵਿਖਾਵਾਂਗੇ। ਹਾਂਜੀ, ਤੇ ਲਓ ਜੀ, ਆਪਣਾ ਜਿਹੜਾ ਨਾਲਾ ਉਣਿਆ ਗਿਆ। ਵੇਖੋ, ਇੱਕੋ ਬਰਾਬਰ ਆਪਣਾ ਡਿਜ਼ਾਈਨ ਆਇਆ ਸਾਰਾ। ਤੇ ਇਸ ਤਰ੍ਹਾਂ ਇੱਥੇ ਮੈਂ ਗੰਢ ਦੇਤੀ, ਹੁਣ ਜਿੱਥੇ ਖਤਮ ਹੋ ਗਿਆ ਆਪਣਾ ਗੰਢ ਦੇਤੀ ਤੇ ਇੱਧਰ ਵੀ ਆਪਾਂ ਗੰਢ ਦੇਤੀ। ਇਸ ਤਰ੍ਹਾਂ ਤੁਸੀਂ ਲੰਮਾ ਨਾਲਾ ਵੀ ਇਸੇ ਤਰੀਕੇ ਨਾਲ ਤੁਸੀਂ ਬਣਾ ਸਕਦੇ। ਵੇਖੋ ਕਿੰਨਾ ਵਧੀਆ ਆਪਣਾ ਨਾਲਾ ਬਣਿਆ। ਇਸੇ ਤਰ੍ਹਾਂ ਹੋਰ ਵੀ ਜਿੰਨੇ ਡਿਜ਼ਾਈਨ ਤੁਸੀਂ ਇਹਦੇ ਵਿੱਚ ਬਣਾਉਣੇ ਚਾਹੋ, ਜਿਵੇਂ ਤਿੰਨ ਰੰਗਾਂ ਦੇ ਵੀ ਉੱਨ ਤੁਸੀਂ ਲੈ ਸਕਦੇ ਹੋ, ਚਾਰ ਦੇ ਵੀ ਲੈ ਸਕਦੇ ਹੋ, ਉਸੇ ਹਿਸਾਬ ਨਾਲ ਹੀ ਇਹ ਡਿਜ਼ਾਈਨ ਬਣਨਗੇ ਤੇ ਬਹੁਤ ਹੀ ਸੋਹਣੇ ਇਹ ਬਣਦੇ ਇਸ ਤਰ੍ਹਾਂ। ਵੇਖੋ ਕਿੰਨਾ ਸੋਹਣਾ ਬਣਿਆ। ਤੇ ਇਸ ਤਰ੍ਹਾਂ ਜਿਵੇਂ ਆਪਣੇ ਘਰੇ ਆਮ ਹੀ ਉੱਨ ਪਈ ਹੁੰਦੀ ਤੇ ਉਹਦੇ ਤੋਂ ਤੁਸੀਂ ਬਣਾ ਸਕਦੇ ਹੋ। ਜੇ ਤੁਸੀਂ ਦੂਸਰਾ ਨਾਲਾ, ਚੌੜੇ ਵਾਲਾ ਨਾਲਾ ਹੁੰਦਾ ਜਿਹੜੇ ਆਪਣੇ ਹੱਥਾਂ ਨਾਲ ਉਣੀਦਾ, ਇੱਕ ਹੋਰ ਨਾਲੇ ਹੁੰਦੇ ਆ, ਇੱਕ ਤਾਂ ਆਪਣੇ ਤੀਲਾਂ ਨਾਲ ਉਣੀਦਾ, ਇੱਕ ਹੋਰ ਉਣੀਦਾ ਮੰਜੇ ਨਾਲ ਵਲ ਕੇ ਤੇ ਉਹ ਹੱਥਾਂ ਨਾਲ ਇੱਕ ਇੱਕ ਤੰਦ ਲਗਾ ਕੇ ਉਣੀਦਾ। ਜੇ ਤੁਸੀਂ ਉਹ ਵੀ ਵੇਖਣਾ ਚਾਹੁੰਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਤਰ੍ਹਾਂ ਆਪਾਂ ਨੂੰ ਸਾਰੇ ਪ੍ਰਕਾਰ ਦੇ ਨਾਲੇ ਉੱਨ ਦੇ ਉਣਨੇ ਆਉਂਦੇ ਆ, ਜਿਹੜੇ ਵੀ ਤਰ੍ਹਾਂ ਦੇ ਤੁਸੀਂ ਕਹੋਗੇ ਆਪਾਂ ਜ਼ਰੂਰ ਜਾਂਚ ਦੱਸਾਂਗੇ। ਤੇ ਇਸ ਤਰ੍ਹਾਂ ਤੁਸੀਂ ਵੀ ਇਹ ਘਰ ਵਿੱਚ ਤੁਸੀਂ ਬਚੀ ਉੱਨ ਤੋਂ ਐਵੇਂ ਨਾਲੇ ਡੋਰੀ ਬਣਾ ਸਕਦੇ ਹੋ। ਤੇ ਲੰਮਾ ਆਪਦੇ ਹਿਸਾਬ ਨਾਲ ਰੱਖਣਾ ਤੁਸੀਂ, ਜਿੰਨਾ ਵੀ ਲੰਮਾ ਰੱਖਣਾ ਉਹਦੇ ਨਾਲੋਂ 12 12 12 ਇੰਚ ਵੱਧ ਰੱਖਣਾ ਤੁਸੀਂ ਉੱਨ, 12 ਇੰਚ ਲੰਬਾਈ 'ਚ ਵੱਧ ਰੱਖਣੀ ਉੱਨ। ਤੇ ਵੇਖੋ ਆਪਣਾ ਨਾਲਾ ਇਸ ਤਰ੍ਹਾਂ ਤੁਸੀਂ ਝਟਪਟ ਹੀ ਇਹ ਉਣਿਆ ਜਾਂਦਾ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਜਲਦੀ ਬਣ ਜਾਂਦਾ ਇਸ ਤਰ੍ਹਾਂ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ।